ਪਤੇ ਬਲੌਗ ਵਾਈਗਰੇਜੀ ਮਾਸ਼ਾਅੱਲਾ ਵਾਈਗਰੇਜੀ ਕੀ ਪਤੇ ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਜਲਾਦੀ ਸੀ ਕਾਲੀ ਦਲ ਖਤਮ ਕਾਲੀ ਦਲ ਖਤਮ ਇੱਕ ਦੀ ਝਾੜੂ ਵਾਲਿਆਂ ਨੂੰ ਖਤਰਾ ਹੀ ਕਾਲੀ ਦਲ ਤੋਂ ਤੁਸੀਂ ਦੇਖ ਲਓ ਮੈਂ ਕੱਲਾ ਸੀ ਹਸਾਬ ਜੋੜਿਆ ਕਿਸੇ ਜਣ ਬੀਲੀ ਅੱਜ ਹੋ ਗਿਆ 1100 ਬਲਾਕ ਸਮਤੀਆਂ ਦੇ ਆਪਣੇ ਕਾਗਜ਼ ਰੱਦ ਹੋ ਗਏ 1100 ਤੇ 100 ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਰਾਤਾਪਾ ਆਪਾਂ ਅੱਜ ਦੇਖਦੇ ਆਪਾਂ ਕਿੰਨੇ 445 ਆਈ ਐ 1100 ਵਿੱਚੋਂ ਜੇ ਸੈਂਟ ਪਾਉਂਦੇ ਦੇਖੋ ਕਿੰਨੀਆਂ ਆਪਣੀਆਂ ਆ ਜਾਣੀਆਂ 1100 ਕਾਂਗਰਸ ਦੇ ਇਕੱਲੇ ਉਹਨਾਂ ਨੇ 400 ਹੀ ਰੰਦ ਕੀਤੇ ਸੀ 400 ਆ ਛੱਡ ਨੂੰ ਲੈ 400 ਕਾਂਗਰਸ ਦੇ 1100 ਆਪਣੇ ਫਿਰ ਦੇਖ ਲਓ ਤੇ ਨਾਲੇ ਆਪਾਂ ਸਾਡੇ 445 ਆਪਣੀ ਬਲਾਕ ਸੰਪਤੀਆਂ ਜਿੱਤੀਆਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹ ਜਿਹੜਾ ਮੇਰਾ ਕਹਿਣ ਦਾ ਪਾਇਆ ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੇ ਆਪਾਂ ਹਾਰੇ ਵੀ ਆਂ ਤਾਂ 2 ਨੰਬਰ ਤੇ ਆਂ ਕਾਂਗਰਸ 3 ਤੇ ਥੀ ਤੋ ਇੱਕ ਤਾਂ ਸਾਰੇ ਵਾਟਰਾਂ ਨੂੰ ਵਧਾਈ ਜਾਣਾ। ਹੁਣ ਲੜਾਈ ਤੁਸੀਂ ਬੜੀ ਟਟਕੇ ਲੜਨਾ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਖਾਲੀ ਰਹਿਣਾ। ਆ 10 ਸਾਲ ਜਿਵੇਂ ਖਰਾਬ ਹੋਏ ਆਪਣੇ। ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਆ ਸਰਕਾਰ ਬਣਾਉਣ ਵਾਸਤੇ ਘਟ ਹੈ ਪੰਜਾਬ ਨੂੰ ਬਚਾਉਣ ਵਾਸਤੇ ਜਾ ਰਹੀ ਹੈ। ਕਿਉਂਕਿ ਆਪਾਂ ਸਹੀ ਮene ਤੇ ਆਪਣਾ ਘਰ ਦਾ ਹੈ ਆਪਾਂ ਪੰਜਾਬ ਦੇ ਵਾਰਿਸ ਹੈ ਜੇ ਪੰਜਾਬ ਨੂੰ ਨੁਕਸਾਨ ਹੁੰਦਾ ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ ਹੋਰ ਕਿਤੇ ਚਲੇ ਜਾਣਗੇ ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ ਜੇ ਇੱਥੇ ਕੋਈ ਨੁਕਸਾਨ ਹੁੰਦਾ ਇੱਥੇ ਬੁਰਾ ਹਾਲ ਹੁੰਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਇੱਥੇ ਇੰਡਸਟਰੀ ਨਹੀਂ ਆਉਂਦੀ ਡਵੈਲਪਮੈਂਟ ਖਤਮ ਹੁੰਦੀ ਹੈ ਕੇਜੀ ਵਾਲ ਨੂੰ ਕੋਈ ਫਿਕਰ ਨਹੀਂ ਨਾਰ ਹੌਲਗਾ ਦੀ ਨੂੰ ਆਪਾਂ ਉਹ ਕਿਉਂ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਤੇ ਹੁਣ ਤਾਂ ਬਾਹਲੇ ਮੁਲਖਲੇ ਵੀ ਆਪਰੋਂ ਲੈਣੋਂ ਹਟ ਗਏ ਹਰੇ ਤੋਂ ਦੇਸ਼ਾਂ ਨੂੰ ਰੋਕ ਲਾਤੀ ਹੈ ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਕੱਥੀ ਕਰਨਾ ਹੈ ਪੰਜਾਬ ਨੂੰ ਤਗੜਾ ਇੱਥੇ ਹੀ ਇੰਡਸਟਰੀ ਇੱਥੇ ਡਵੈਲਪਮੈਂਟ ਇੱਥੇ ਹੋਵੇ ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ ਕਿਵੇਂ ਹਰ ਰੋਜ਼ ਆਇਆ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ ਪੈਸੇ ਦੀ ਕਮੀ ਸਰਕਾਰ ਕੋਈ ਨਹੀਂ ਹੈ ਤੁਸੀਂ ਦੇਖਿਆ 10 ਸਾਲਾਂ ਦੀ ਕਮੀ ਹੋਣ ਦਿੱਤੀ ਕਮੀ ਨੇ ਨੀਅਤ ਦੀ ਕਮੀ ਹੈ ਝਾੜੂ ਵਾਲੇ ਤਾਂ ਕੱਲਾ ਲੁੱਟਣ ਲੱਗੇ ਆ ਤੁਸੀਂ ਦੇਖ ਲਓ ਮੈਂ ਅਸੀਂ ਕੈਲਕੂਲੇਟ ਕੀਤਾ ਸੀ ਪਿਛਲੇ 4 ਸਾਲਾਂ ਚ ਝਾੜੂ ਵਾਲੀ ਸਰਕਾਰ ਨੇ 4000 400 ਕਰੋੜ 4400 ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ ਅਜੇ ਕਿਤੇ ਬੋਰਡ ਬਾਰਡ 'ਚ ਲਾਇਆ 4000 ਕਰੋੜ ਤੁਸੀਂ ਤਾਮਿਲਨਾਡੂ ਚਲੇ ਜਾਓ ਉੱਥੇ ਵੀ ਅਖਬਾਰ 'ਚ ਆਮ ਆਦੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਦ ਆਉਂਦੀ ਆਪਣੇ ਪੈਸੇ ਤੋਂ ਆਪਣੇ ਟਾਈਮ ਤੇ ਤਕਰੀਬਨ ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ 30 ਕਰੋੜ 5 ਨਾਲ ਲਓ 18 ਸੋ ਕਰੋੜ 5 ਸਾਲਾਂ 'ਚ ਇਹਨਾਂ ਨੇ ਚਾਹ ਰਿਹਾ 4000 ਆ ਪੈਸਾ ਕਿਹੜਾ ਸੀ ਜੇ ਤੁਹਾਡੇ ਕੋਲੇ ਹੋਣਾ ਸੀ ਇੱਥੇ ਡਿਵੈਲਪਮੈਂਟ ਹੋਣੀ ਸੀ ਕਿਵੇਂ ਉਹ ਵੀ ਤੁਸੀਂ ਹੈਰਾਨ ਰਹਿ ਜਾਂਦੇ ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ ਭਗਵਾਨਤ ਮਾਨ ਦੀ ਰੈਲੀ ਵੀ ਹੋਈ ਨਾ ਆਪਣੀ ਇੱਥੇ ਜਿਵੇਂ ਬਟਿੰਡੇ ਹੋਈ ਆ ਕੇਜਰੀਵਾਲ ਦੀ ਠੇਕਾ ਆਪਣੇ ਪੰਜਾਬ ਦੇ ਕਿਸੇ ਉਹ ਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ ਜਿਹੜਾ ਪਰ ਟੈਂਡਰ ਆਉਣ ਵਾਲੇ ਨੂੰ ਇੱਕ ਦਿੱਲੀ ਦੀ ਪਾਰਟੀ ਐ ਉਹ ਨੂੰ ਦਿੰਦੇ ਆ ਹੁਣ ਪਿੱਛੇ ਜੇ ਆ ਇੱਥੇ ਬਠਿੰਡੇ ਫੈਕਸ਼ਨ ਸੀ ਜੇ ਪਿੱਛੇ ਸੀ ਕਿੱਥੇ ਅੱਤੇ ਅੱਛਾ ਜੀ ਰੋੜਾ ਵਾਲੀ ਇਹਨੇ ਲੌਂਗ ਵਾਲਾ ਲੌਂਗ ਵਾਲੇ ਸੀ 7 ਕਰੋੜ ਦਾ ਟੈਂਟ 8-8 ਦੇ ਵੱਡੇ ਕੱਪਲੇ ਉਹਦਾ ਸਿੱਧਾ ਪੈਸਾ ਸਿੱਧਾ ਲੁੱਟਣ ਦੇ ਲੱਗੇ ਐਸ ਕਰਕੇ ਅਖਲੇ ਆਪਣੇ ਇਲਾਕੇ ਚ ਤੇ ਪੰਜਾਬ ਚ ਬੜੀ ਚੀਜ਼ਾਂ ਦੀ ਲੋੜ ਹੈ ਤੇ ਮੈਂ ਤੁਹਾਨੂੰ ਇਹਨਾ ਕਹਿ ਦੇਣਾ ਆਪਾਂ ਨੂੰ ਅਗਲੇ 6 ਸਾਲ ਸਿੱਤੇ ਮਿਲ ਜਾਣਾ ਪਛਾਣ ਨਹੀਂ ਸ਼ੁਰੂ ਹੋ ਪੰਜਾਬ ਤੋਂ ਬੋਲੇ ਸੋਨਹਾਰਾ ਜਿੰਦਾਰਾ ਵਾ ਜਿੰਨਾ ਹੁਣ ਕਰੰਟ ਆ ਨਾ ਐਜੀ ਸਪੀਡ ਰੱਖੋ ਪਰ ਨੇਰੀ ਵੀ ਆ ਲੈ ਮੈਨੂੰ ਲੱਗਦਾ ਕੋਈ ਲੱਪਣਾ ਵੀ ਆ ਛਾੜੂ ਵਾਲੇ ਜਿੰਨੇ ਜਿੱਥੇ ਨਾ ਉਧਰ ਧੱਕੇ ਨਾ ਛੱਦੇ ਹੈ ਕਈ ਸੀਟਾਂ ਮੈਂ ਦੇਖ ਰਿਆ ਸੀ ਸਤਾ ਅੰਦਰੋਂ ਐਮਐਲਏ ਵੀ ਭਜਾਤਾ ਸੀ ਗਦਰਬੱਤੀ ਲੈ ਕੇ ਆ ਗਿਆ ਮੈਂ ਕਹਾਂ ਦੀ ਸਰਕਾਰ ਤੋਂ ਬਿਨਾ ਕਾਰਡ ਐਡੇ ਸੋਹਣੇ ਤੂੰ ਗਦਰਬੱਤੀ ਤੇ ਫੋਨ ਨੂੰ ਕਰ ਠੀਕ ਨਾ ਤੇ ਅੰਦਰੋਂ ਹੀ ਦਿਵਾਲਤਾ ਜੀ ਤੂੰ ਰੁੰਦਾ ਗਿਆ ਅੱਜ ਇਹ ਹੈ ਕਿ ਨਾ ਫਾਇਨ ਦੱਸ ਰਿਆ ਸੀ ਹੋਈ ਜਿੰਨੇ ਲੀਡਰ ਸਾਰਿਆਂ ਦੇ ਪਿੰਡਾਰੇ ਇਹਨਾਂ ਖਚਾਲ ਹੋ ਰਹੇ ਨੇ ਪਰ ਮੈਂ ਇਹਨਾਂ ਕਹਿਣਾ ਚਾਹਾਂ ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ ਸਹੀ ਗੱਲ ਸਹੀ ਮੈਂ ਤੁਹਾਨੂੰ ਤੁਸੀਂ ਮੂੜ ਪੰਜੇ ਤਾਂ ਜਿਤਾ ਦਿੰਨੇ ਹਾਂ ਜੇ ਮੁਖਰਾ ਮੋਗੇ ਤੇਰਾ ਜੇ ਨਾ ਆ ਜੀ ਅਜੇ ਦੂਜਿਆਂ ਤੋਂ ਨਹੀਂ ਹਾਰਦੇ ਹੋਰ ਕਿਸ ਤਰ੍ਹਾਂ ਹਾਰਦੇ ਹਾਂ ਹੁਣ ਤੁਹਾਡਾ ਮੂੜ ਪੂਰਾ ਬਣਿਆ ਪਿਆ ਜਿੰਦਾ ਸਰਦ ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਚਲੋ ਹਟ ਡਾੜਕੇ ਲੱਗੀਏ ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ ਹਾਂ ਆ ਯਾਰ ਇੱਕ ਦੱਸਾਂ ਆ 25 ਸਾਲ ਬਾਅਦ ਜੱਫੀ ਪਾਈ ਆ ਮ사ਜ ਕਿਹਦਾ ਮਾੜਾ ਜਾਂ ਹੱਥ ਜਾਏ ਜਵਾਦ ਅੱਜ ਆ ਗਿਆ ਜੱਫੀ ਆਇਆ ਖੋਡੀ ਕਰਕੇ ਬismillah ਸਾਰੇ